PB91 news 24 ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ।
ਅਸੀਂ ਅੱਜ ਜ਼ਿਲ੍ਹਾ ਮਲੇਰਕੋਟਲੇ ਦਾ ਕਸਬਾ ਸ਼ਹਿਰ ਹੈ, ਬਹੁਤ ਪੁਰਾਣਾ ਸ਼ਹਿਰ ਹੈ ਮੰਡੀ ਅਹਿਮਦਗੜ੍ਹ, ਜਿੱਥੇ ਲੋਕੀ ਪਰੇਸ਼ਾਨ ਨੇ ਬੱਸ ਸਟੈਂਡ ਤੋਂ। ਇਹ ਤੁਸੀਂ ਦੇਖ ਰਹੇ ਹੋ ਬੱਸ ਸਟੈਂਡ, ਮੰਡੀ ਅਹਿਮਦਗੜ੍ਹ ਦਾ ਬੱਸ ਸਟੈਂਡ ਹੈ, ਜੋ ਕਰੋੜਾਂ ਰੁਪਏ ਦੀ ਲਾਗਤ ਨਾਲ ਬਣਿਆ, ਪਰ ਅੱਜ ਇੱਕ ਖੰਡਰ ਹੋਇਆ ਪਿਆ, ਕਿਉਂਕਿ ਇੱਥੇ ਜਿੰਨੀਆਂ PRTC ਦੇ 140 ਰੂਟ ਨੇ, ਜਿਨ੍ਹਾਂ ਦੇ ਵਿੱਚੋਂ ਦੋ ਰੂਟ ਆਉਂਦੇ ਨੇ, ਬਾਕੀ 138 ਰੂਟ ਇੱਥੇ ਮੰਡੀ ਅਹਿਮਦਗੜ੍ਹ ਦੇ ਬੱਸ ਸਟੈਂਡ ਦੇ ਵਿੱਚ ਨਹੀਂ ਆਉਂਦੇ। ਇੱਥੇ ਦੁਕਾਨਾਂ ਉੱਜੜ ਗਈਆਂ, ਦੁਕਾਨਾਂ ਵਾਲੇ ਦੁਕਾਨਾਂ ਛੱਡ ਕੇ ਜਾ ਚੁੱਕੇ ਨੇ, ਕਿਉਂਕਿ ਇੱਥੇ ਬੱਸ ਹੀ ਨਹੀਂ ਆਉਂਦੀ। ਦੋ ਚਾਰ ਪ੍ਰਾਈਵੇਟ ਬੱਸਾਂ ਨੇ ਜੋ ਇੱਥੇ ਆਉਂਦੀਆਂ ਨੇ ਔਰ ਲੋਕਾਂ ਨੂੰ ਇੱਥੋਂ ਪੋਹੀੜ ਜਾਣਾ ਪੈਂਦਾ, 100 ਰੁਪਇਆ ਲਾ ਕੇ ਪੋਹੀੜ ਤੋਂ ਬੱਸ ਚੜ੍ਹਨਾ ਪੈਂਦਾ, ਲੁਧਿਆਣਾ ਜਾਂ ਮਲੇਰਕੋਟਲੇ ਨੂੰ ਜਾਣਾ ਹੋਵੇ। ਇੱਥੋਂ ਤੱਕ ਕਿ ਇੱਥੇ ਸਕੂਲੀ ਬੱਚਿਆਂ ਨੂੰ ਜਾਂ ਤਾਂ ਮਾਤਾ ਪਿਤਾ ਨੂੰ ਆਪ ਛੱਡ ਕੇ ਆਉਣਾ ਪੈਂਦਾ, ਨਹੀਂ ਇੱਥੋਂ ਆਟੋ ਰਿਕਸ਼ਾ ਕਰਕੇ ਪੋਹੀੜ ਜਾ ਕੇ ਆਪਣੇ ਕਾਲਜ ਸਕੂਲ ਪੜ੍ਹਨ ਜਾਣਾ ਪੈਂਦਾ। ਮੰਡੀ ਅਹਿਮਦਗੜ੍ਹ ਦੇ ਲੋਕ ਬੱਸ ਸਟੈਂਡ ਤੋਂ ਇੰਨਾ ਪਰੇਸ਼ਾਨ ਨੇ ਔਰ ਮੰਗ ਕਰਦੇ ਨੇ ਕਿ ਮੰਡੀ ਅਹਿਮਦਗੜ੍ਹ ਦਾ ਬੱਸ ਸਟੈਂਡ ਆ ਜੋ ਆਬਾਦ ਕੀਤਾ ਜਾਵੇ, ਜੋ ਕਰੋੜਾਂ ਰੁਪਇਆ ਲੱਗਿਆ, ਅੱਜ ਖੰਡਰ ਬਣਿਆ। ਇੱਥੇ ਕਮ ਸੇ ਕਮ ਬੱਸਾਂ ਆਉਣ ਤਾਂ ਜੋ ਸ਼ਹਿਰ ਵਾਸੀਆਂ ਨੂੰ ਇਸ ਦਾ ਫਾਇਦਾ ਹੋ ਸਕੇ।
ਸਿੰਘ ਜੀ।
ਦੇਖੋ, ਜਿਹੜਾ ਬੱਸਾਂ ਸਰਕਾਰੀ ਇੱਥੇ ਕੋਈ ਨਹੀਂ?
ਸਰਕਾਰੀ ਬੱਸ ਕੋਈ ਟਾਈਮ ਨਹੀਂ ਆਉਂਦਾ ਜੀ। ਇੱਕ ਦੋ ਗੱਡੀਆਂ ਆਉਂਦੀਆਂ ਨੇਗੀਆਂ, ਉਦੋਂ ਬਾਅਦ ਚ ਕੋਈ ਗੱਡੀ ਨਹੀਂ, ਸਭ ਬਾਹਰੋਂ ਬਾਹਰ ਭੀੜ ਬਾਈਪਾਸ ਨਿਕਲਦੀਆਂ ਨੇ ਜੀ।
ਲੋਕਾਂ ਨੂੰ ਪਰੇਸ਼ਾਨੀ?
ਲੋਕਾਂ ਨੂੰ ਪਰੇਸ਼ਾਨੀ ਬਹੁਤ ਆ। ਈ ਰਿਕਸ਼ੇ ਵਾਲਿਆਂ ਨੂੰ ਫਾਇਦਾ ਵਾ, ਉਹ ਬਾਜ਼ਾਰ ਤੋਂ ਸਵਾਰੀ ਚੱਕ ਕੇ ਚੱਕ ਕੇ ਸਿੱਧੀ ਭੀੜ ਛੱਡ ਆਉਂਦੇ ਨੇ। ਇੱਥੋਂ ਈ ਰਿਕਸ਼ੇ ਵਾਲੇ ਲੈਂਦੇ ਨੇ।
ਸਕੂਲ ਬੱਚੇ ਪੜ੍ਹਨ ਜਾਂਦੇ ਨੇ?
ਸਕੂਲ ਵਾਲੇ ਬੱਚੇ ਜਾਂਦੇ ਨੇ, ਸਵੇਰ ਵਾਲੇ ਟਾਈਮ ਆਉਂਦੀਆਂ ਨੇ ਜਿਹੜੀਆਂ, ਸਵੇਰੇ ਜਾਂਦੀਆਂ ਨੇ ਗੱਡੀਆਂ, ਸਰਕਾਰੀ ਜਾਂਦੀਆਂ ਨੇਗੀਆਂ। ਬਾਕੀ ਜਿਹੜੇ ਪੇਰੈਂਟਸ ਆਉਂਦੇ ਨੇ, ਭੀੜ ਛੱਡ ਆਉਂਦੇ ਨੇਗੇ। ਜੇ ਹੁਣ ਹੜਤਾਲ ਆ, ਜਾਣੀ ਕਿ ਬੰਦ ਨੇਗੀਆਂ, ਹੁਣ ਵੱਧ ਤੋਂ ਵੱਧ ਪੇਰੈਂਟਸ ਭੀੜ ਛੱਡ ਆਉਂਦੇ ਨੇਗੇ।
ਕਹਿੰਦੇ ਵੀ ਬੱਸਾਂ ਉਰੇ ਆਉਣ।
ਬੱਸਾਂ ਆਉਣ, ਸਾਨੂੰ ਵੀ ਫਾਇਦਾ, ਯਾਨੀ ਸਾਡੇ ਪ੍ਰਾਈਵੇਟ ਦਾ ਚੜ੍ਹਨਾ ਹੀ ਨਹੀਂ ਆ। ਆਪਣੇ ਪ੍ਰਾਈਵੇਟ ਦਾ ਆਧਾਰ ਕਾਰਡ ਕਰਕੇ ਤਾਂ ਕੋਈ ਚੜ੍ਹਦਾ ਹੀ ਨਹੀਂ ਹੈਗਾ ਜੀ ਸਾਨੂੰ।
ਇੱਥੇ ਸ਼ਹਿਰ ਨੂੰ ਫਾਇਦਾ ਹੀ ਆ ਜੇ ਬੱਸ।
ਸ਼ਹਿਰ ਨੂੰ ਫਾਇਦਾ ਵਾ, ਜੇ ਸਰਕਾਰੀ ਬੱਸਾਂ ਆਉਣਗੀਆਂ ਫਾਇਦਾ ਵਾ।
ਇਹ ਬੱਸ ਸਟੈਂਡ ਤੇ ਲੱਖਾਂ ਰੁਪਈਆ ਲੱਗਿਆ।
ਲੱਖਾਂ ਰੁਪਈਆ ਲੱਗਿਆ, ਜਦੋਂ ਦਾ ਇਹ ਪੁਲ ਬਣ ਕਰਕੇ ਸਾਰਾ ਕੁਝ ਖਤਮ ਹੋ ਗਿਆ ਇੱਥੇ।
ਕੀ ਨਾਂ ਹੈ?
ਪਰਮਿੰਦਰ ਸਿੰਘ ਆ ਜੀ।
ਮੰਡੀ ਅਹਿਮਦਗੜ੍ਹ।
ਹਾਂਜੀ।
ਜਿਹੜੀਆਂ ਬੱਸਾਂ ਨੇ ਕਿਉਂ ਨਹੀਂ ਆਉਂਦੀਆਂ?
ਇਹ ਜੀ ਐਂ ਆ ਬਈ ਜਿਹੜਾ ਆਹ ਪੋਹੀੜ ਆਪਣੇ ਸਿੱਧੀਆਂ ਲੰਘ ਜਾਂਦੀਆਂ ਲੁਧਿਆਣੇ ਨੂੰ, ਮੰਡੀ ਐਂਟਰ ਨਹੀਂ ਹੁੰਦੀਆਂ। ਸਵਾਰੀਆਂ ਦਾ ਦੋਹਰਾ ਨੁਕਸਾਨ ਹੁੰਦਾ ਵਾ, ਕਿਉਂਕਿ ਪਹਿਲਾਂ ਵਿਚਾਰੇ ਪੋਹੀੜ ਤੱਕ ਆਉਂਦੇ ਆ ਕਿਰਾਇਆ ਲਾ ਕੇ, ਉਸ ਤੋਂ ਬਾਅਦ ਜੀ ਉਹਨਾਂ ਨੂੰ ਪੋਹੀੜ ਤੋਂ ਫੇਰ ਅਹਿਮਦਗੜ੍ਹ ਕਰਨ ਲਈ ਜਾਂ ਆਟੋ ਲੈਂਦੇ ਨੇ ਜਾਂ ਫਿਰ ਕੋਈ ਇੱਕ ਅੱਧੀ ਬੱਸ ਜਿਹੜੀ ਆਉਂਦੀ ਆ ਉਹਦੇ 'ਚ ਬਹਿ ਕੇ ਆਉਂਦੇ ਨੇ, ਉਹ ਡਬਲ ਕਿਰਾਇਆ ਦੇਣਾ ਪੈਂਦਾ ਵਾ। ਸਾਰੀਆਂ ਗੱਡੀਆਂ ਜੇ ਅੰਦਰ ਆਉਣ ਲੱਗ ਜਾਣ ਤਾਂ ਉਹਦੇ ਨਾਲ ਪਬਲਿਕ ਦਾ ਵੀ ਫਾਇਦਾ ਤੇ ਅੱਡੇ ਨੂੰ ਵੀ ਆਮਦਨ ਹੋਊਗੀ, ਵੱਧ ਹੋਊਗੀ। ਦੁਕਾਨਾਂ ਬੰਦ ਨੇ ਸਾਰੀਆਂ, ਨਾ ਕੋਈ ਚਾਹ ਦਾ ਸਾਧਨ ਆ, ਨਾ ਕੋਈ ਰੋਟੀ ਦਾ ਸਾਧਨ ਆ ਜੀ। ਇੱਥੇ ਬਹੁਤ ਔਖਾ ਵਾ। ਬਾਥਰੂਮ, ਟਾਇਲਟ ਸਾਰਾ ਤੁਸੀਂ ਦੇਖ ਲਓ, ਬੁਰਾ ਹਾਲ ਹੋਇਆ ਪਿਆ।
ਕੀ ਹੈ ਜੀ?
ਵੇਦ ਪ੍ਰਕਾਸ਼।
ਵੇਦ ਪ੍ਰਕਾਸ਼।
ਹਾਂਜੀ।
ਕਿੰਨੇ ਸਾਲ ਹੋ ਗਏ ਉਰੇ?
40 ਸਾਲ ਦੇ ਹੋਣ ਵਾਲੇ ਆ ਜੀ।
ਇਹ ਸਾਰੀਆਂ ਦੁਕਾਨਾਂ ਬੰਦ ਪਈਆਂ ਨੇ।
ਹਾਂਜੀ, ਇਹ ਹੁਣ ਉਹ ਆ ਗਿਆ ਸੀ ਮੈਂ ਕਰੋਨਾ, ਜਦ ਬੰਦ ਹੋ ਗਿਆ।
ਨਹੀਂ, ਬੱਸ ਆਉਂਦੀ ਨਹੀਂ ਕੋਈ?
ਬੱਸ ਕੋਈ ਨਹੀਂ, ਬਸ ਪ੍ਰਾਈਵੇਟ ਹੀ ਆਉਂਦੀਆਂ ਨੇ।
ਸਰਕਾਰੀ ਆਉਂਦੀ?
ਸਰਕਾਰੀ ਕੋਈ ਨਹੀਂ।
ਸਰਕਾਰੀ ਦੇ ਰੂਟ ਤਾਂ ਹੈਗੇ ਆ।
140 ਟਾਈਮ ਨਹੀਂ, ਕੋਈ ਨਹੀਂ ਆਉਂਦਾ, ਤਿੰਨ ਚਾਰ ਟਾਈਮ ਆਉਂਦੇ ਬਸ।
140 ਟਾਈਮਾਂ ਚ
ਅਪ ਡਾਊਨ ਲੁਧਿਆਣਾ ਸੰਗਰੂਰ ਜੀ।
ਕੋਈ ਨਹੀਂ ਆਉਂਦੀ ਬੱਸ?
ਕੋਈ ਨਹੀਂ ਆਉਂਦੀ ਬਸ।
ਆਹ ਸਾਰਾ ਬੱਸ ਅੱਡਾ ਉੱਜੜ ਗਿਆ।
ਹਾਂਜੀ।
ਕੀ ਨਾਂ ਕੀ ਹੈ ਵੀ?
ਨਾਮ ਮੇਰਾ ਮਲਕੀਤ ਸਿੰਘ ਹੈ।
ਕਦੋਂ ਤੋਂ ਵੇਟ ਕਰ ਰਹੇ ਹੋ ਬੱਸ ਦੀ?
ਸਾਨੂੰ ਹੋ ਗਿਆ ਅੱਧਾ ਪੌਣਾ ਘੰਟਾ ਹੋ ਗਿਆ, ਖੰਨੇ ਜਾਣਾ ਸੀ ਮੈਂ।
ਖੰਨੇ ਜਾਣਾ?
ਹਾਂ।
ਜਾਂ ਪਹੀੜ ਜਾਣਾ ਪਊ ਤੁਹਾਨੂੰ।
ਅੱਛਾ।
ਕੀ ਕਹਿ ਰਹੇ ਹੋ ਵੀ ਇੱਥੇ ਬੱਸਾਂ ਆਉਣੀਆਂ ਚਾਹੀਦੀਆਂ ਨੇ?
ਆਉਣੀਆਂ ਚਾਹੀਦੀਆਂ ਨੇ, ਸਵਾਰੀਆਂ ਹੈਰਾਨ ਹੁੰਦੀਆਂ, ਪਰੇਸ਼ਾਨ ਹੁੰਦੀਆਂ ਨੇ। ਮੌਸਮ ਖਰਾਬ ਨੇ, ਬਾਰਿਸ਼ ਦਾ ਟਾਈਮ ਹੈ।